ਸੁਮਿਤ ਸਿੰਗਲਾ।
ਸਿੰਗਲਾ ਦੀ ਜਿਹੜੀ ਚੋਰੀ ਹੋਈ ਹੈ, ਕਿਹੜੀ ਦੁਕਾਨ ਆਪਣੀ ਤੇ ਕਿਹੜੀ ਜਗ੍ਹਾ ਦੁਕਾਨ ਹੈ, ਕਿੰਨੇ ਵਜੇ ਚੋਰੀ ਹੋਈ ਹੈ?
ਆਪਣੀ ਮੈਡੀਕਲ ਸਟੋਰ ਹੈ ਜੀ, ਅਤੇ ਸਵੇਰੇ ਕੋਈ ਪੌਣੇ ਕੁ ਛੇ ਵਜੇ ਮੇਰੇ ਕੋਲ ਕਾਲ ਆਈ ਹੈ ਕਿਸੇ ਦੀ ਅਨਨੋਨ ਨੰਬਰ ਤੋਂ, ਅਤੇ ਉਹ ਬੰਦੇ ਨੇ ਮੈਨੂੰ ਦੱਸਿਆ ਕਿ ਤੁਹਾਡਾ ਸ਼ਟਰ ਟੁੱਟਿਆ ਹੋਇਆ, ਤੁਸੀਂ ਆ ਕੇ ਚੈੱਕ ਕਰੋ। ਜਦੋਂ ਮੈਂ ਆਇਆ ਤਾਂ ਮੇਰਾ ਸ਼ਟਰ ਅੱਧਾ ਖੁੱਲ੍ਹਾ ਸੀਗਾ, ਤਾਂ ਸਮਾਨ ਕਾਫੀ ਬਿਖਰਿਆ ਹੋਇਆ ਸੀਗਾ ਅਤੇ ਇੱਕ ਅੱਧਾ ਸੇਫ ਵੀ ਆਪਣਾ ਟੁੱਟਿਆ ਹੋਇਆ ਸੀ ਅਤੇ ਗੱਲਾ ਵੀ ਖੁੱਲ੍ਹਾ ਸੀ। ਸਾਰੀ ਦਵਾਈਆਂ ਫਲੋਰ ਰੱਖੀਆਂ ਸੀਗੀਆਂ, ਪਰ ਦੇਖਿਆ ਜਾਵੇ ਤਾਂ ਨਕਦੀ ਕੋਈ ਹੋਊਗੀ ਗੱਲੇ 'ਚ ਛੱਤੀ ਸੈਂਤੀ ਹਜ਼ਾਰ ਰੁਪਏ ਦੀ ਦੋ ਕੁ ਦਿਨਾਂ ਦੀ ਹੈਗੀ ਸੇਲ ਆਪਣੇ ਕੋਲ, ਅਤੇ ਬਾਰਾਂ ਤੇਰਾਂ ਹਜ਼ਾਰ ਦੀ ਭਾਨ ਸੀਗੀ, ਸਿੱਕੇ ਸੀਗੇ, ਅਤੇ ਦਵਾਈਆਂ ਦਾ ਕੋਈ ਹਜੇ ਮੈਨੂੰ ਨੁਕਸਾਨ ਸਮਝ ਨਹੀਂ ਆਇਆ ਕੁਛ ਵੀ। ਅਤੇ ਡੀ ਵੀ ਆਰ ਕੈਮਰੇ ਕਾਫੀ ਤੋੜ ਗਏ ਉਹ, ਡੀ ਵੀ ਆਰ ਆਪਣੇ ਨਾਲ ਲੈ ਗਏ, ਕੈਮਰੇ ਤਕਰੀਬਨ ਤੋੜ ਗਏ ਸਾਰੇ।
ਨਵੇਂ ਤੋਂ ਕੈਮਰੇ ਵੀਡੀਓ ਆਈ ਹੈ?
ਮੌਕੇ 'ਤੇ ਉਰੇ ਨੇੜੇ ਤੇੜੇ ਕਿਸੇ ਦੇ ਨਹੀਂ ਹੈਗਾ।
ਕਿਵੇਂ ਕਾਰਵਾਈ ਚੱਲਦੀ ਹੈ? ਕਿਵੇਂ ਕਾਰਵਾਈ ਚੱਲਦੀ ਹੈ?
ਕਾਰਵਾਈ ਤਾਂ ਬਸ ਜੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ। ਭਾਜੀ, ਆਪਾਂ ਤਾਂ ਇਹੀ ਹੋਰ ਕਹਿੰਦੇ ਹਾਂ, ਕੁਛ ਕਹਿਣਾ ਨਹੀਂ ਜ਼ਿਆਦਾ।
ਭਾਈ ਆਪਣਾ ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਆਨੰਦ ਪ੍ਰਕਾਸ਼ ਗੁਪਤਾ ਜੀ।
ਕਿਸ ਨਾਮ ਤੇ ਕੀ ਗੱਲ ਹੋਈ, ਕਿਹੜੀ ਦੁਕਾਨ ਹੈ?
ਆਪਣੀ ਗੁਪਤਾ ਕਰਿਆਨਾ ਐਂਡ ਪ੍ਰੋਵੀਜ਼ਨ ਸਟੋਰ ਨਾਮ ਦੀ ਸ਼ਾਪ ਹੈ ਜੀ, ਸਾਨੀ ਬੇਕਰੀ ਨਾਲ ਜੀ, ਬਾਈ ਬਾਈ ਨੰਬਰ ਫਾਟਕ ਭੁਪਿੰਦਰਾ ਰੋਡ ਦੇ ਉੱਪਰ। ਅੱਜ ਜਦੋਂ ਸਵੇਰੇ ਮੈਂ ਤਕਰੀਬਨ ਸਾਢੇ ਪੰਜ ਪੌਣੇ ਛੇ ਵਜੇ ਦੁਕਾਨ 'ਤੇ ਆਇਆ ਵੇਰਕਾ ਦੀ ਸਪਲਾਈ ਲੈਣ ਲਈ, ਤਾਂ ਆ ਕੇ ਮੈਂ ਜਦੋਂ ਦੇਖਿਆ ਤਾਂ ਮੇਰੀ ਦੁਕਾਨ ਦਾ ਸ਼ਟਰ ਪੱਟ ਰੱਖਿਆ ਸੀਗਾ ਜੀ, ਜਿਸ 'ਤੇ ਮੈਂ ਪਹਿਲਾਂ ਆਪਣੇ ਬ੍ਰਦਰ ਨੂੰ ਕਾਲ ਕੀਤੀ ਜੀ, ਬ੍ਰਦਰ ਨੂੰ ਇਤਲਾਹ ਦਿੱਤੀ ਫੋਨ 'ਤੇ ਵੀ ਭਾਈ ਐਵੇਂ ਆਪਣੀ ਦੁਕਾਨ 'ਤੇ ਚੋਰੀ ਹੋ ਗਈ। ਜਦੋਂ ਉਹ ਘਰੋਂ ਆਏ ਆਏ ਤੇ ਅਸੀਂ ਅੰਦਰ ਵੜਨਾ ਸਹੀ ਨਹੀਂ ਸਮਝਿਆ। ਫਿਰ ਅਸੀਂ ਸਿਵਲ ਲਾਈਨ ਮੁਨਸ਼ੀ ਜੀ ਨੂੰ ਕਾਲ ਕੀਤੀ, ਇਤਲਾਹ ਦਿੱਤੀ, ਉਹਨਾਂ ਨੇ ਡਿਊਟੀ ਅਫਸਰ ਨੂੰ ਭੇਜਿਆ ਜੀ। ਡਿਊਟੀ ਅਫਸਰ ਆਏ, ਉਹਨਾਂ ਨੇ ਆ ਕੇ ਫੋਟੋ ਵਗੈਰਾ ਲੈਣ ਤੋਂ ਬਾਅਦ ਫੋਟੋ ਵਗੈਰਾ ਲੈਣ ਤੋਂ ਬਾਅਦ ਫਿਰ ਉਹਨਾਂ ਨੇ ਅੰਦਰ ਐਂਟਰ ਕੀਤਾ। ਤਕਰੀਬਨ ਪੌਣੇ ਕੁ ਦੋ ਫੁੱਟ ਦੇ ਕਰੀਬ ਸ਼ਟਰ ਸਾਡਾ ਖੁੱਲ੍ਹਾ ਪਿਆ ਸੀ, ਉੱਪਰ ਟੇਢਾ ਕੀਤਾ ਪੱਟਿਆ ਪਿਆ ਸੀ ਜੀ, ਨਾ ਨੀਚੇ ਹੋ ਰਿਹਾ ਸੀ ਨਾ ਉੱਪਰ ਹੋ ਰਿਹਾ ਸੀ ਜੀ। ਲੋਕ ਲੱਗੇ ਹੋਏ ਸੀ, ਸ਼ਟਰ ਨੂੰ ਪੱਟ ਰੱਖਿਆ ਸੀ ਸੱਬਲ ਵਗੈਰਾ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਵੀ ਜੀ ਕੈਸ਼ ਔਰ ਲੈਪਟਾਪ ਤੇ ਇੱਕ ਪ੍ਰਿੰਟਰ।
ਕੈਸ਼ ਕਿੰਨਾ ਸੀਗਾ?
ਕੈਸ਼ ਤਕਰੀਬਨ ਤਕਰੀਬਨ ਛਿਆਨਵੇਂ ਸਤਾਨਵੇਂ ਹਜ਼ਾਰ ਰੁਪਇਆ ਸੀਗਾ ਜੀ, ਤੇ ਇੱਕ ਲੈਪਟਾਪ ਹੈ, ਇੱਕ ਮੋਬਾਈਲ ਹੈ ਜਿਹਦੇ ਨਾਲ ਅਸੀਂ ਰੀਚਾਰਜ ਕਰਦੇ ਹਾਂ, ਆਪਣੀ ਦੁਕਾਨ 'ਤੇ ਰੀਚਾਰਜ ਦਾ ਕੰਮ ਹੁੰਦਾ।
ਕੋਈ ਮੌਕੇ ਦੀ ਸੀਸੀਟੀਵੀ ਫੁਟੇਜ ਹੈਗੀ ਹੈ ਆਪਣੇ?
ਸੀਸੀਟੀਵੀ ਫੁਟੇਜ ਹੁਣ ਐਵੇਂ ਆ ਜੀ, ਨਾਲ ਦੇ ਦੁਕਾ ਸਾਡੇ ਕੋਲ ਕੈਮਰਾ ਨਹੀਂ ਲੱਗਿਆ ਹੋਇਆ, ਸਾਡੇ ਨਾਲ ਗੁਆਂਢੀਆਂ ਦੇ ਕੈਮਰੇ ਨੇ, ਬਟ ਹਾਲੇ ਕੋਈ ਸ਼ੋਪ 'ਤੇ ਆਏਗਾ ਉਸ ਤੋਂ ਬਾਅਦ ਹੀ ਪ੍ਰੋਵਾਈਡ ਹੋਊਗੀ ਜੀ।
ਕਿਵੇਂ ਦੀ ਕਾਰਵਾਈ ਚੱਲ ਰਹੀ ਹੈ?
ਕਾਰਵਾਈ ਤਾਂ ਜੀ ਇਨਸਾਫ ਚਾਹੁੰਦੇ ਆ ਵੀ ਜੇ ਐਵੇਂ ਸਾਡੇ ਨਾਲ ਐਵੇਂ ਸਾਡੇ ਵਰਗੇ ਦੁਕਾਨਦਾਰਾਂ ਜਿਨ੍ਹਾਂ ਨੇ ਦੋ ਦੋ ਰੁਪਏ ਕਮਾਣੇ ਹੁੰਦੇ ਆ, ਇੰਨਾ ਧੱਕਾ ਹੋਏਗਾ ਤਾਂ ਫਿਰ ਕਿੱਥੇ ਜਾਏਗਾ ਜੀ ਆਮ ਦੁਕਾਨਦਾਰ? ਜਿਵੇਂ ਮਰਜ਼ੀ ਹੈ, ਇਹ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਐਵੇਂ ਦੀ ਚੋਰੀਆਂ 'ਤੇ ਨਕੇਲ ਪਾਈ ਜਾਵੇ, ਸਾਨੂੰ ਸਾਡੇ ਨੁਕਸਾਨ ਦੀ ਭਰਪਾਈ ਕਰਵਾਈ ਜਾਏ ਜੀ। ਹੋਰ ਅਸੀਂ ਕੀ ਚਾਹਣਾ ਜੀ।